ਅੱਜ ਵਾਰਡ ਨੰਬਰ 75 ਆਮ ਆਦਮੀ ਪਾਰਟੀ ਦੇ ਸੇਵਾਦਾਰ ਵਨੀਤ ਗੁਲਾਟੀ ਵੱਲੋਂ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਅੱਜ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਨ੍ਹਾਂ ਨੇ ਇੱਥੇ ਆ ਕੇ ਸਾਰਿਆਂ ਦਾ ਮਾਣ ਵਧਾਇਆ ਹੈ। ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਜਦ ਦਾ ਦੇਸ਼ ਆਜ਼ਾਦ ਹੋਇਆ ਹੈ 60 ਸਾਲ ਤੋਂ, ਕੋਈ ਸਰਕਾਰ ਇਹੋ ਜਿਹੀ ਨਹੀਂ ਆਈ ਜਿਹਨੇ ਲੋਕਾਂ ਦਾ ਬਿਜਲੀ ਦਾ ਬਿੱਲ ਮਾਫ ਕੀਤਾ ਹੋਵੇ। ਇਹ ਪਹਿਲੀ ਸਰਕਾਰ ਸਾਡੇ ਭਗਵੰਤ ਮਾਨ ਜੀ ਦੀ ਸਰਕਾਰ, ਜਿਨ੍ਹਾਂ ਨੇ ਅੱਜ ਦਿਨ ਤੱਕ ਲੋਕਾਂ ਨੂੰ, ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਇਆ ਹੈ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ, ਸਾਰੀ ਦੁਨੀਆ ਨੂੰ ਬੇਨਤੀ ਕਰਦਾ ਹਾਂ ਕਿ ਇਸ ਕਰਕੇ ਮਾਨ ਸਰਕਾਰ ਨੂੰ ਵੋਟਾਂ ਪਾ ਕੇ ਇਹਨਾਂ ਦੀਆਂ ਬਾਕੀ ਜਿਹੜੀਆਂ ਸ਼ਰਤਾਂ ਹੈ, ਉਹ ਹੀ ਪੂਰੀਆਂ ਕਰਨ ਵਾਸਤੇ।
ਬਹੁਤ ਬਹੁਤ ਧੰਨਵਾਦ ਗੁਲਾਟੀ ਸਾਹਿਬ। ਮੈਂ ਹੁਣ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ, ਮੈਂ ਸਿੱਧਾ ਆਉਂਗਾ ਸਿੱਧੂ ਸਾਹਿਬ। ਸੰਗਤਾਂ ਦੇ ਦਰਸ਼ਨ ਦੇਣ ਧਾਲੀਵਾਲ ਸਾਹਿਬ ਦੇ ਜਿਹੜੀ ਆਪਣਾ VOTING ਬਾਰੇ ਗੱਲ ਇਹਨਾਂ ਦੇ ਖਲੋਤੇ ਹੋ।
ਐਮਐਲਏ ਸਾਹਿਬ ਸਾਡੀ ਪਾਰਟੀ ਦੇ ਸੀਨੀਅਰ ਆਗੂ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਵੈਸਟ ਹਲਕੇ ਦੇ ਵਿੱਚ ਮੀਟਿੰਗਾਂ ਜਿਹੜੀਆਂ ਕਰ ਰਹੇ ਹਾਂ, ਰੋਜ਼ ਹੀ ਕਰਦੇ ਹਾਂ। ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਕਿ ਅਸੀਂ ਲੇਟ ਹੋ ਗਏ। ਐਕਚੁਅਲੀ ਕੀ ਹੈ ਕਿ ਇੰਨੀਆਂ ਜ਼ਿਆਦੀਆਂ ਮੀਟਿੰਗਾਂ, ਮੇਰੀ ਅਜੇ ਤਿੰਨ ਮੀਟਿੰਗਾਂ ਬਾਕੀ ਹੈ, ਕਿਉਂਕਿ ਬਹੁਤ ਬਹੁਤ ਹੀ ਲੋਕ ਪਿਆਰ ਕਰਦੇ ਆ। ਜੋ ਸਵੇਰ ਤੋਂ ਤੁਸੀਂ ਰਾਤ ਤੱਕ 18 18, 20 20 ਮੀਟਿੰਗਾਂ ਹੋ ਜਾਂਦੀਆਂ। ਸੋ ਮੈਂ ਮਾਫੀ ਚਾਹੁੰਦਾ, ਪਰ ਤੁਹਾਨੂੰ ਬੇਨਤੀ ਕਰਨੀ ਹੈ ਕਿ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਹੋ ਰਹੀਆਂ। ਲੋਕ ਸਭਾ ਚੋਣਾਂ ਦੇ ਵਿੱਚ ਮੈਨੂੰ ਮੇਰੀ ਪਾਰਟੀ ਦੀ ਹਾਈ ਕਮਾਂਡ ਨੇ, ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਟਿਕਟ ਦੇ ਕੇ ਸਾਡੀ ਸੇਵਾ ਕਰਨ ਦਾ ਇੱਕ ਮੌਕਾ ਦਿੱਤਾ ਹੈ। ਚਾਰ ਪਾਰਟੀਆਂ ਦੇ ਵਿੱਚ ਚੋਣ ਮੇਨ ਜਿਹੜੀ ਹੈ, ਆਮ ਆਦਮੀ ਪਾਰਟੀ, ਕਾਂਗਰਸ, ਆਪ, ਕਾਂਗਰਸ, ਬੀਜੇਪੀ ਤੇ ਅਕਾਲੀ ਦਲ। ਤੁਸੀਂ ਤਿੰਨ ਪਾਰਟੀਆਂ ਜਿਹੜੀਆਂ, ਇਹਨਾਂ ਨੂੰ 75 ਸਾਲ ਟਾਈਮ ਦਿੱਤਾ ਲਗਾਤਾਰ, ਕਾਂਗਰਸ ਨੂੰ, ਬੀਜੇਪੀ ਨੂੰ ਤੇ ਅਕਾਲੀ ਦਲ ਨੂੰ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਦਾ ਹੀ ਲੋਕ ਰਾਜ ਕਰ ਰਹੇ ਨੇ। ਕਦੀ ਸਾਂਝਾ ਹੋ ਜਾਂਦਾ, ਕਦੀ ਵੱਖ-ਵੱਖ ਹੋ ਜਾਂਦਾ।
ਅਸੀਂ ਉਹ ਲੋਕ ਹਾਂ ਜਿਹੜੇ 2 ਸਾਲ ਹਾਲੇ ਸਾਡੀ ਸਰਕਾਰ ਨੂੰ ਹੋਏ, 2 ਸਾਲ 2 ਮਹੀਨੇ ਸਰਕਾਰ ਦਾ ਸਮਾਂ ਹੋਇਆ। ਇਹ 75 ਸਾਲ ਵਾਲੇ, ਅਸੀਂ 2 ਸਾਲ ਵਾਲੇ।
ਮੈਂ ਵਨੀਤ ਗੁਲਾਟੀ, ਕੋਟ ਖਾਲਸਾ ਤੋਂ। ਅੱਜ ਸਾਡੇ ਇਲਾਕੇ ਦੇ ਵਿੱਚ ਸਾਡੇ ਇਲਾਕੇ ਦੇ ਐਮਐਲਏ ਸਰਦਾਰ ਜਸਬੀਰ ਸਿੰਘ ਜੀ ਤੇ ਐਮਪੀ ਦੇ ਉਹ ਉਮੀਦਵਾਰ ਕੁਲਦੀਪ ਸਿੰਘ ਜੀ ਧਾਲੀਵਾਲ ਆਏ ਸੀ, ਜਿਨ੍ਹਾਂ ਦਾ ਮੈਂ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕੋਟ ਖਾਲਸਾ ਵਾਲਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਮੈਂ ਕੋਟ ਖਾਲਸਾ ਦਾ ਕੋਈ ਵੀ ਕੰਮ ਬਕਾਇਆ ਨਹੀਂ ਰਹਿਣ ਦੇਵਾਂਗਾ, ਸਾਰੇ ਕੰਮ ਉਹ ਆਪਣੀ ਮੌਜੂਦਗੀ ਦੇ ਵਿੱਚ ਕਰਾਉਣਗੇ। ਮੈਂ ਉਹਨਾਂ ਦਾ ਆਉਣ ਤੇ ਤੇ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਜੀਤ ਸਿੰਘ, ਦਫ਼ਤਰ ਇੰਚਾਰਜ ਸ਼ਹਿਰੀ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਣੇ ਵਨੀਤ ਗੁਲਾਟੀ ਜੀ ਦੇ ਪੈਲਸ ਦੇ ਵਿੱਚ ਇੱਕ ਬਹੁਤ ਵਿਸ਼ਾਲ ਮੀਟਿੰਗ ਹੋਈ। ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਖੂਬ ਵਿਚਾਰ ਚਰਚਾ ਹੋਈ ਅਤੇ ਸਾਡੇ ਮਹਿਬੂਬ ਨੇਤਾ ਡਾਕਟਰ ਜਸਬੀਰ ਸਿੰਘ ਸੰਧੂ ਜੀ ਐਮਐਲਏ ਸਾਹਿਬ ਤੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਇਸ ਵੇਲੇ ਕੈਬਨਿਟ ਮਿਨਿਸਟਰ ਵੀ ਆ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹ ਆਏ। ਉਹਨਾਂ ਨੇ ਇਲਾਕੇ ਦੀਆਂ ਮੁਸ਼ਕਲਾਂ ਸੁਣੀਆਂ ਔਰ ਮੁਸ਼ਕਲਾਂ ਦਾ ਹੱਲ ਨਿਵਾਰਨ ਵਾਸਤੇ ਉਹਨਾਂ ਨੇ ਬੇਨਤੀ ਕੀਤੀ ਕਿ ਮੈਨੂੰ ਇਸ ਹਲਕੇ ਤੋਂ ਜਿਤਾ ਕੇ ਭਾਰੀ ਬਹੁਮਤ ਨਾਲ ਭੇਜੋ, ਮੈਂ ਤੁਹਾਡੇ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਸੰਸਦ ਵਿੱਚ ਗੂੰਜੂਗਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਰਹਿਣ ਦੇਵਾਂਗੇ। ਜੋ ਵੀ ਤੁਹਾਡਾ ਪਹਿਲੇ ਸਰਕਾਰ ਨੇ 2 ਸਾਲ ਦੇ ਵਿੱਚ ਕੰਮ ਕੀਤੇ ਆ ਔਰ 3 ਸਾਲ ਦੀ ਅਜੇ ਸਰਕਾਰ ਬੈਠ ਪਈ ਆ, ਤੁਹਾਡੇ ਕੋਈ ਵੀ ਕੰਮ ਪੈਂਡਿੰਗ ਨਹੀਂ ਰਹਿਣਗੇ, ਹਰੇਕ ਕੰਮ ਨੂੰ ਪ੍ਰਾਇਓਰਟੀ ਤੇ ਕੀਤਾ ਜਾਵੇਗਾ। ਮੈਂ ਹੀ ਬਹੁਤ ਬਹੁਤ ਉਹਨਾਂ ਦੇ ਧੰਨਵਾਦੀ ਹਾਂ ਉਹਨਾਂ ਦੇ ਇੱਥੇ ਆਉਣ ਤੇ। ਵਨੀਤ ਗੁਲਾਟੀ ਜੀ ਵੀ, ਅਸੀਂ ਸਾਰੀ ਟੀਮ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ, ਜਿਨ੍ਹਾਂ ਨੇ ਬੜਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ।